Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਵੈਟਰਨਸ ਵੈਲਫੇਅਰ ਆਰਗਨਾਈਜੇਸ਼ਨ ਦੇ ਸਾਬਕਾ ਫੌਜੀ ਜਵਾਨਾਂ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਅਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਦੀ ਯਾਦ ਵਿੱਚ ਗੁਰੂ ਕੇ ਲੰਗਰ ਲਗਾਏ ਗਏ। ਵੈਟਰਨਸ ਵੈਲਫੇਅਰ ਆਰਗਨਾਈਜੇਸ਼ਨ ਦੇ ਸੇਵਾਦਾਰਾਂ ਵੱਲੋਂ ਤੜਕਸਾਰ ਦੁੱਧ ਦਾ ਲੰਗਰ ਲਗਾਇਆ ਗਿਆ। ਅਤੇ ਇਸ ਤੋਂ ਬਾਅਦ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਉਣ ਉਪਰੰਤ ਦਾਲ ਫੁਲਕੇ ਦੇ ਅਤੁੱਟ ਲੰਗਰ ਵਰਤਾਏ ਗਏ। ਇਸ ਮੌਕੇ ਪ੍ਰਧਾਨ ਦਿਲਬਾਗ ਸਿੰਘ, ਸਰਦਾਰ ਹਰਵਿੰਦਰ ਸਿੰਘ ਵਿਰਕ, ਸਰਦਾਰ ਦਰਸ਼ਨ ਸਿੰਘ, ਸਰਦਾਰ ਅੰਗਰੇਜ਼ ਸਿੰਘ ਅਤੇ ਸੰਸਥਾ ਦੇ ਹੋਰ ਮੈਂਬਰ ਸਾਹਿਬਾਨਾਂ ਵੱਲੋਂ ਗੁਰੂ ਕੇ ਲੰਗਰ ਦੀ ਸੇਵਾ ਨਿਭਾਈ ਗਈ।
ਹਾਂਜੀ ਵਿਰਕ ਸਾਹਿਬ, ਜੋ ਅੱਜ ਦਾ ਪ੍ਰੋਗਰਾਮ ਆ ਉਹਦੇ ਬਾਰੇ ਦੱਸੋ, ਆਪਣੀ ਆਰਗੇਨਾਈਜੇਸ਼ਨ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਵੱਲੋਂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਅਤੇ ਗੁਰੂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਸ਼ਹੀਦੀ ਪੰਦਰਵਾੜਾ ਜੋ ਚੱਲ ਰਿਹਾ ਹੈ, ਉਹਨਾਂ ਦੀ ਯਾਦ ਵਿੱਚ ਅੱਜ ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਔਰ ਸ਼ਹੀਦਾਂ ਨੂੰ ਮਿੰਨੀ ਭਾਵ ਭਰੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਸਾਰਿਆਂ ਨੇ ਮਿਲ ਕੇ ਇੱਥੇ ਪਹਿਲੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ, ਦੁੱਧ ਦਾ ਲੰਗਰ ਲਗਾਇਆ ਔਰ ਉਹਦੇ ਬਾਅਦ ਦੇ ਵਿੱਚ ਜੋ ਗੁਰ ਪ੍ਰਸਾਦ ਦੇ ਉਹਨਾਂ ਦਾ ਲੰਗਰ ਵੀ ਚੱਲੇਗਾ। ਅੱਜ ਜੋ ਦਿਨ ਹੈ, ਬਹੁਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਦੀ ਔਰ ਮਾਤਾ ਗੁਜਰੀ ਜੀ ਅਤੇ ਸ਼ਹੀਦ ਸਿੰਘ ਦੀ ਯਾਦ ਵਿੱਚ ਸਾਰੇ ਦੁਨੀਆ ਭਰ ਵਿੱਚ ਮਨਾਇਆ ਜਾਂਦਾ ਹੈ। ਅਸੀਂ ਵੀ ਇੱਕ ਉਪਰਾਲਾ ਕੀਤਾ ਹੈ ਕਿ ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਔਰ ਉਹਨਾਂ ਨੂੰ ਭਾਵ ਭੰਨੀ ਮਿੱਠੀ ਸ਼ਰਧਾਂਜਲੀ ਦੇ।
ਹਾਂਜੀ ਦਰਸ਼ਨ ਸਿੰਘ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਪ੍ਰੋਗਰਾਮ ਸਾਡਾ ਇਹ ਹੈ ਜੀ, ਸਾਡੇ ਜੋ ਸ਼ਹੀਦਾਂ ਦੇ ਸਰਤਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੱਜ ਦੇ ਦਿਨ ਹਿੰਦੂਆਂ ਨੂੰ ਬਚਾਉਣ ਵਾਸਤੇ, ਜੰਜੂ ਦੀ ਰਾਖੀ ਕਰਨ ਵਾਸਤੇ ਅੱਜ ਆਪਣਾ ਉਹਨਾਂ ਨੇ ਸੀਸ ਦਿੱਲੀ ਦਿੱਤਾ, ਸੀਸਗੰਜ ਸਾਹਿਬ। ਉਹਨਾਂ ਦੇ ਉਪਲਕਸ਼ ਨਾਲ ਹੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਯਾਦ ਵਿੱਚ ਅੱਜ ਅਸੀਂ ਇੱਥੇ ਸਵੇਰ ਤੋਂ ਲੈ ਕੇ ਹੁਣ ਤੱਕ ਦੁੱਧ ਦਾ ਲੰਗਰ ਲਾਇਆ। ਹੁਣ ਇਸ ਉਸ ਤੋਂ ਬਾਅਦ ਸੁਖਮਨੀ ਸਾਹਿਬ ਦੇ ਪਾਠ ਕੀਤੇ ਆ। ਹੁਣ ਇਸ ਤੋਂ ਬਾਅਦ ਤੋਂ ਲੰਗਰ ਚੱਲੇਗਾ, ਸਾਦਾ ਲੰਗਰ, ਉਹ ਸੰਗਤਾਂ ਨੂੰ ਵਰਤਾਇਆ ਜਾਏਗਾ ਇਹਨਾਂ ਸ਼ਹੀਦਾਂ ਦੀ ਯਾਦ ਵਿੱਚ। ਸ਼ਹੀਦਾਂ ਨੂੰ
ਇਹ ਪ੍ਰੋਗਰਾਮ ਜਿਹੜਾ ਇਹ ਲੰਗਰ ਹਰ ਸਾਲ ਲਾਉਂਦੇ ਜੀ?
ਨਹੀਂ, ਅਸੀਂ ਪਹਿਲੇ ਸਾਲ ਇਸ ਸਾਲ ਹੀ ਸ਼ੁਰੂ ਕੀਤਾ।
ਹਾਂਜੀ।
ਅਗਲੇ ਸਾਲ ਵੇਖੋ, ਗੁਰੂ ਨੇ ਕਿਰਪਾ ਕੀਤੀ ਤੇ ਹਰ ਸਾਲ ਲਾਵਾਂਗੇ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੀ ਸੰਗਤ ਦਾ ਸਹਿਯੋਗ ਵੱਧਦਾ ਗਿਆ, ਉਸ ਤਰ੍ਹਾਂ ਹੀ ਲਾਉਂਦੇ ਰਹਾਂਗੇ।
ਤੇ ਜਿਹੜਾ ਇਹ ਲੰਗਰ ਆ, ਇਹ ਤੁਹਾਡੀ ਸੁਸਾਇਟੀ ਵੱਲੋਂ ਆਇਆ ਨਾ ਜਾਂ ਕੋਈ ਹੋਰ ਹੀ ਯੋਗਦਾਨ ਪਾਉਂਦਾ?
ਨਹੀਂ ਜੀ, ਇੱਥੇ ਸਾਡੇ ਵੱਲੋਂ ਵੈਟਰਨ ਨੂੰ ਲਾਇਆ ਜਾਂਦਾ, ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਵੱਲੋਂ ਅਜੇ ਤੱਕ ਲਾਇਆ ਜਾਂਦਾ। ਹੋਰ ਕੋਈ ਸਾਡੇ ਨਾਲ ਅਟੈਚ ਨਹੀਂ ਹੋਇਆ। ਗਾਂਹ ਤੋਂ ਹੋ ਸਕੇ ਜ਼ਿਆਦਾ ਅਟੈਚ ਹੋ ਜਾਣ, ਅਸੀਂ ਉਹਨਾਂ ਦਾ ਵੀ ਸਵਾਗਤ ਕਰਾਂਗੇ ਜੋ ਆਉਣਗੇ।
ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਦੀ ਰੱਖਿਆ ਦੇ ਲਈ ਆਪਣੇ ਪਰਿਵਾਰ ਦੀ ਸ਼ਹੀਦੀ, ਜਿਹੜੀ ਅਸੀਂ ਸਾਰੇ ਜਾਣਦੇ ਹਾਂ, ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਤੇ ਉੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਔਰੰਗਜ਼ੇਬ ਨੇ ਜ਼ਿੰਦਾ ਦੋ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਇੱਕ ਵੱਡੀ ਸ਼ਹੀਦੀ ਜਿਹੜੀ ਆ ਉਹਨਾਂ ਨੇ ਆਪਣੇ ਪਰਿਵਾਰ ਦੀ ਇਸ ਪੰਥ ਨੂੰ ਬਚਾਉਣ ਦੇ ਲਈ ਕੀਤੀ। ਕੀ ਕਹਿਣਾ ਚਾਹੁੰਦੇ ਹੋ?
ਮੇਰੇ ਦਸਵੇਂ ਪਾਤਸ਼ਾਹ ਸ੍ਰੀ ਗੋਬਿੰਦ ਸਿੰਘ ਸਾਹਿਬ ਨੇ ਜਦੋਂ ਅੰਮ੍ਰਿਤ ਦੀ ਦਾਤ ਪੰਜ ਪਿਆਰਿਆਂ ਨੂੰ ਬਖਸ਼ੀ ਸੀ, ਉਸ ਟਾਈਮ ਪੰਜ ਪਿਆਰਿਆਂ ਦੇ ਵਿੱਚੋਂ ਸਿੰਘ ਨੇ ਕਿਹਾ ਸੀ ਕਿ ਅਸੀਂ ਤਾਂ ਸਿਰ ਦੇ ਕੇ ਅੰਮ੍ਰਿਤ ਛਕ ਕੇ ਪੰਜ ਪਿਆਰਿਆਂ 'ਚ ਸ਼ਾਮਲ ਹੋਏ ਹਾਂ, ਤੁਸੀਂ ਸਾਡੇ ਵਿੱਚ ਬਦਲੇ ਕੀ ਦਓਗੇ? ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ, ਮੈਂ ਆਪਣਾ ਪਰਿਵਾਰ ਵਾਰ ਦਿਆਂਗਾ। ਅੱਜ ਉਹਨਾਂ ਨੇ ਇਸ ਦਿਨ ਪਰਿਵਾਰ ਵਾਰ ਦਿੱਤਾ, ਜੋ ਪਹਿਲੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਨਾਲ ਤਿੰਨ ਪੰਜ ਪਿਆਰਿਆਂ ਦੀ ਸ਼ਹੀਦ ਵਿੱਚੋਂ ਸ਼ਹੀਦੀ ਹੋਈ ਆ ਚਮਕੌਰ ਸਾਹਿਬ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ ਇਹ ਕੀ ਆਪਣਾ ਫਤਿਹਗੜ੍ਹ ਸਾਹਿਬ। ਉਹਨਾਂ ਦੀ ਸ਼ਹੀਦੀ ਨੂੰ ਅੱਜ ਮੁੱਖ ਰੱਖਦੇ ਹੋਏ ਯਾਦ ਵਿੱਚ ਲੰਗਰ ਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਦਾ ਪ੍ਰਬੰਧ ਕੀਤਾ ਆਰਮੀ ਦੇ ਸਾਰੇ ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਵਾਲੇ ਫੌਜੀ ਸਾਹਿਬ ਜਿੰਨੇ ਵੀ ਆ ਮੇਰੇ ਵੀਰ, ਬੜੀ ਚੜ੍ਹਦੀ ਕਲਾ ਵਾਲੇ ਸਿੰਘ ਆ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਆਪ ਸਾਰੀ ਸੰਗਤ ਜਾਣਦੀ ਹੈ ਕਿ ਇਹ ਬਾਈ ਦਸੰਬਰ ਦਾ ਜੋ ਮਹੀਨਾ ਹੈ, ਗੁਰੂ ਸਾਹਿਬ ਦੇ ਪਰਿਵਾਰ ਵਾਸਤੇ ਬੜਾ ਡਾਢਾ ਮਹੀਨਾ ਸੀ, ਬੜੇ ਦੁੱਖਾਂ ਦੇ ਵਾਲੇ ਦਿਨ ਸਨ, ਕਿਉਂਕਿ ਨੌ ਸਾਲ ਦੀ ਉਮਰ ਵਿੱਚ ਗੁਰੂ ਸਾਹਿਬ ਨੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਵੱਲ ਤੋਰਿਆ ਹਿੰਦ ਦੀ ਰੱਖਿਆ ਕਰਨ ਵਾਸਤੇ। ਤੇ ਉਸ ਤੋਂ ਬਾਅਦ ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਰਣਨੀਤੀ ਕੀਤੀ ਹੈ, ਤੇਤੀ ਸਾਲ ਤੱਕ ਸਤਿਗੁਰੂ ਜੀ ਨੇ ਇਹੋ ਹੀ ਉਪਰਾਲੇ ਕੀਤੇ, ਸੰਗਤਾਂ ਨੂੰ ਜੋੜਿਆ। ਤੇ ਫਿਰ ਗੁਰੂ ਸਾਹਿਬ ਜੀ ਨੇ ਵਿਸਾਖੀ ਦੇ ਸੋਲਾਂ ਸੌ ਨੜਿਨਵੇਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰੇ ਸਾਜੇ। ਇਹ ਪੰਜਾਂ ਪਿਆਰਿਆਂ ਤੋਂ ਹੀ ਸਤਿਗੁਰੂ ਜੀ ਨੇ ਆਪ ਅੰਮ੍ਰਿਤ ਦੀ ਦਾਤ ਮੰਗੀ। ਤਾਂ ਉਸ ਵੇਲੇ ਭਾਈ ਦਇਆ ਸਿੰਘ ਮਾਂ ਜੀ ਕਹਿੰਦੇ ਨੇ ਸਾਹਿਬ ਨੂੰ ਕਿ ਆਪ ਜੀ ਨੇ ਸਿਰ, ਅਸੀਂ ਸਿਰ ਦਿੱਤੇ ਅੰਮ੍ਰਿਤ ਛਕਣ ਵਾਸਤੇ, ਤੇ ਆਪ ਜੀ ਕੀ ਦਓਗੇ? ਤੇ ਗੁਰੂ ਸਾਹਿਬ ਨੇ ਇਹ ਬਚਨ ਕੀਤਾ ਕਿ ਨੌ ਸਾਲ ਦੀ ਉਮਰ ਦੇ ਵਿੱਚ ਮੈਂ ਆਪਣਾ ਪਿਤਾ ਜਿਹੜਾ ਉਹ ਇੱਕ ਸੀਸ ਦੇ ਚੁੱਕਾ ਹੈ, ਤੇ ਅੱਗੇ ਜੋ ਮੈਨੂੰ ਪੰਥ ਹੁਕਮ ਕਰੂਗਾ, ਜੋ ਪੰਥ ਕਹੂਗਾ, ਉਹ ਮੈਂ ਦੇਣ ਨੂੰ ਤਿਆਰ ਆ, ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿੱਤੀ ਜਾਵੇ। ਤੇ ਉੱਥੇ ਸਤਿਗੁਰੂ ਜੀ ਨੇ ਕਿਹਾ ਹੈ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਅੰਮ੍ਰਿਤ ਦੀ ਦਾਤ ਸਤਿਗੁਰੂ ਨੇ ਪੰਜਾਂ ਪਿਆਰਿਆਂ ਕੋਲੋਂ ਛਕੀ। ਤੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਹ ਪੰਦਰਾਂ ਸੋਲਾਂ ਸੌ ਪਝੱਤਰ ਨੂੰ ਜਿਹੜਾ ਗੁਰੂ ਸਾਹਿਬ ਜੀ ਦੀ ਸ਼ਹੀਦੀ ਹੋਈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਹੈ। ਤੇ ਸ਼ਹੀਦਾਂ ਨੂੰ ਯਾਦ ਕਰਦਿਆਂ ਇਹ ਜੋ ਆਰਮੀ ਟੀਮ ਦੇ ਸਾਰੇ ਅਫਸਰ ਸਾਹਿਬਾਨ ਆ, ਇਹਨਾਂ ਵੱਲੋਂ ਲੰਗਰ ਦੀ ਜਿਹੜੀ ਦਾ ਚਲਾਈ ਆ, ਸਵੇਰ ਦਾ ਦੁੱਧ ਦਾ ਲੰਗਰ ਚੱਲਣ ਡਿਆ ਤੇ ਹੁਣ ਸੁਖਮਨੀ ਸਾਹਿਬ ਦੇ ਜਾਪ ਹੋਏ ਆ, ਉਸ ਤੋਂ ਬਾਅਦ ਅਰਦਾਸ ਹੋਈ, ਕੜਾਹ ਪ੍ਰਸ਼ਾਦ ਦੇਗ ਵੰਡੀ ਗਈ ਆ। ਸਾਡੀ ਤਾਂ ਇਹੀ ਅਰਦਾਸ ਆ ਸਿੱਖ ਕੌਮ ਦੇ ਚਰਨਾਂ 'ਚ, ਇਹਨਾਂ ਵੀਰਾਂ ਦੇ, ਇਹਨਾਂ ਪਰਿਵਾਰਾਂ ਦੇ ਸਤਿਗੁਰੂ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਆਪ ਨੂੰ ਵੀ ਸਾਰੇ ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੂਬੇਦਾਰ ਧਰਮ ਸਿੰਘ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦਾ ਮੈਂ ਮੈਂਬਰ ਹਾਂ। ਅੱਜ ਸਿੱਖ ਪੰਥ ਵਾਸਤੇ ਉਹ ਮਹਾਨ ਦਿਹਾੜਾ ਵਾ ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਜੰਜੂ ਨੂੰ ਬਚਾਉਣ ਵਾਸਤੇ ਸ਼ਹੀਦੀ ਦਿੱਤੀ ਸੀ ਤੇ ਭਾਈ ਜੈਤਾ ਜੀ ਜਿਹੜੇ ਬਾਅਦ ਦੇ ਵਿੱਚ ਬਾਬਾ ਜੀਵਨ ਸਿੰਘ ਦੇ ਨਾਂ ਨਾਲ ਪ੍ਰਸਿੱਧ ਹੋਏ, ਉਹਨਾਂ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਆਏ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਕੀਰਤਪੁਰ ਸਾਹਿਬ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਨੂੰ ਸਵੀਕਾਰ ਕੀਤਾ ਤੇ ਭਾਈ ਜੈਤਾ ਜੀ ਨੂੰ ਜੱਫੀ ਪਾ ਕੇ ਕਿਹਾ, ਰੰਗਰੇਟਾ ਗੁਰੂ ਕਾ ਬੇਟਾ।
ਉਹ ਅੱਜ ਉਪਰਾਲਾ ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਦੀ ਅੰਮ੍ਰਿਤਸਰ ਟੀਮ, ਜਿਹਦੇ ਵਿੱਚ ਸਾਰੇ ਕੈਪਟਨ ਖੇੜਾ ਸਾਹਿਬ, ਸੂਬੇਦਾਰ ਹਾਂਜੀ ਲਖਵੀਰ ਲਖਵੀਰ ਸਾਹਿਬ, ਬਾਬਾ ਜੀ ਟਰਸਟ ਬਾਬਾ ਜੀਵਨ ਸਿੰਘ, ਖਾਲਸਾ ਜਥੇਬੰਦੀ ਚੋਗਾਵਾਂ ਦੇ ਤਹਿਸੀਲ ਪ੍ਰਧਾਨ ਬਲਬੀਰ ਸਾਹਿਬ, ਸਾਡੀ ਆਰਗੇਨਾਈਜੇਸ਼ਨ ਦੇ ਲੀਗਲ ਐਡਵਾਈਜ਼ਰ ਕੈਪਟਨ ਹਰਮਿੰਦਰ ਸਾਹਿਬ, ਵਿਰਕ ਸਾਹਿਬ ਦਾ ਵਾਈਟ ਸੀਨੀਅਰ ਵਾਈਸ ਸੁਣ ਲਿਆ, ਇਹ ਨਿਹੰਗ ਸਿੰਘ ਜਥੇਬੰਦੀ, ਉਸ ਤੋਂ ਬਾਅਦ ਬਾਬਾ ਜੀ ਛੋਟੇ ਵੀਰ ਤੇ ਡਾਕਟਰ ਬੀ ਐਸ ਮਾਨ ਸਾਹਿਬ ਔਰ captain Jaswant Singh senior vice, captain Mangal Singh, captain Najit ਸਾਹਿਬ ਜੋ ਲੰਗਰ ਦੀਆਂ ਸੇਵਾ ਨਿਭਾ ਰਹੇ ਆ, ਸੂਬੇਦਾਰ ਧਰਮ ਸਾਹਿਬ ਚਲ ਗਏ। ਹੋਰ ਬਹੁਤ ਵੱਡੀ ਟੀਮ ਇੱਥੇ ਇਕੱਤਰਤ ਹੋਈ।
ਅੱਜ ਦਾ ਜਿਹੜਾ ਦਿਹਾੜਾ ਮਨਾਇਆ ਨਾ, ਇਹ ਨਾ ਤੇ ਲੰਗਰ ਲਾ ਕੇ ਕੋਈ ਇਹਨਾਂ ਨੇ ਵਾਹਵਾ ਲੈਣ ਵਾਸਤੇ ਮਨਾਇਆ ਤੇ ਨਾ ਇਹਨਾਂ ਨੇ ਇਸ ਚੀਜ਼ ਨੂੰ ਅੱਗੇ ਫਲੋ ਕਰਕੇ ਦਰਸਾਉਣ ਦੀ ਕੋਸ਼ਿਸ਼ ਕੀਤੀ। ਅੱਜ ਦਾ ਜਿਹੜਾ ਇੱਥੇ ਦਿਹਾੜਾ ਮਨਾਇਆ ਗਿਆ, ਇਹ ਜਿਹੜੇ ਅਸਲੀ ਸੈਨਿਕ ਸਾਹਿਬਜ਼ਾਦੇ ਲਾਸਟ ਸ਼ਹਾਦਤ ਨੀਹਾਂ ਚਿਣੇ ਗਏ, ਉਹ ਸਭ ਤੋਂ ਵੱਡੇ ਸੈਨਿਕ ਹੀ, ਕਿਉਂਕਿ ਸੈਨਿਕਾਂ ਦੀ ਹੋਂਦ ਤੇ ਨੀਂਹ ਨੂੰ ਉਹਨਾਂ ਨੇ ਮਜ਼ਬੂਤ ਕੀਤਾ ਤਾਂ ਇਹ ਸੈਨਿਕ ਬਣੇ। ਤੇ ਇਹ ਗੁਰੂ ਸਾਹਿਬਾਂ ਨੇ ਆਪ ਆਵਾਜ਼ ਦਿੱਤੀ, ਸਾਡੀ ਆਰਗੇਨਾਈਜੇਸ਼ਨ ਵੱਲੋਂ ਜਾਂ ਜਥੇਬੰਦੀ ਵੱਲੋਂ ਇਕੱਤਰਤ ਹੋ ਕੇ ਦੂਰੋਂ ਦੂਰਾਂ ਤੋਂ ਆਏ ਨੇ, ਇੱਕ ਜਗ੍ਹਾ ਲੰਗਰ ਲਾਉਣ ਦੀ ਸਮੂਲੀਅਤ ਤੇ ਸਾਹਿਬਾਂ ਨੇ ਆਪ ਬਣਾਈ। ਅਨੈਥਾ ਹਰ ਮਾਈ ਭਾਈ ਆਪਣੇ ਆਪਣੇ ਇਲਾਕੇ 'ਚ ਤੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਗੁਰਦੁਆਰਾ ਸਾਹਿਬਾਂ ਦੇ ਦਿਹਾੜੇ ਮਨਾਉਂਦੇ ਨੇ। ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਵੱਧ ਤੋਂ ਵੱਧ ਨਾਮ ਸਿਮਰਨ ਦਾ ਯੋਗਦਾਨ ਪਾਇਆ ਜਾਵੇ ਤੇ ਜੋ ਇਸ ਤਰ੍ਹਾਂ ਲੰਗਰ ਪ੍ਰਥਾ ਇਹ ਸੇਵਾ ਵਾ ਉਹਨਾਂ ਦਾ ਵੀ ਯੋਗਦਾਨ ਪਾਇਆ ਜਾਵੇ, ਕਿਉਂ ਕਿ ਗੁਰੂ ਸਾਹਿਬਾਂ ਤੇ ਇਹਨਾਂ ਸ਼ਹੀਦਾਂ ਦੀ ਲਾਸ਼ਾਨੀ ਤੇ ਅਦੁੱਤੀ ਸ਼ਹਾਦਤ ਦਾ ਨਾ ਮੁੱਲ ਹੈ ਕਿਸੇ ਕੋਲ ਤੇ ਨਾ ਮੁੱਲ ਹੋਣਾ ਹੈ। ਤੇ ਪੂਰੀ ਦੁਨੀਆ ਦੇ ਪੂਰੀ ਵਰਲਡ ਦੀ ਉਹ ਧਰਤੀ ਆ ਜਿੱਥੇ ਸਾਹਿਬਜ਼ਾਦਿਆਂ ਦਾ ਜੋਤੀ ਸਰੂਪ ਸੰਸਕਾਰ ਆ, ਉਹਦੀ ਇੰਨੀ ਕੀਮਤ ਆ, ਜਦ ਤੱਕ ਧਰਤੀ ਰਹੇਗੀ ਉਹ ਤੋਂ ਕੀਮਤ ਕਦੇ ਵੱਧ ਨਹੀਂ ਸਕਦੀ। ਇਸ ਕਰਕੇ ਮੈਂ ਅੱਜ ਇਸ ਜਿਹੜਾ ਇਹ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ, ਇਹਦਾ ਸਾਰੀ ਸੰਗਤਾਂ ਦਾ ਦੂਰੋਂ ਨੇੜਿਓਂ ਆਇਆ ਮੀਡੀਆ ਦਾ ਵੀ ਤਹਿ ਦਿਲ ਸੇ ਸਤਿਕਾਰ ਕਰਦੇ ਹਾਂ ਕਿ ਜੋ ਇੱਥੇ ਪਹੁੰਚ ਕੇ ਇਹ ਆਵਾਜ਼ ਨੂੰ ਦੇਸ਼ ਵਿਦੇਸ਼ ਤੱਕ ਪਹੁੰਚਾਉਣਗੇ। ਬਸ ਸਾਡਾ ਇੱਕ ਹੀ ਸੰਦੇਸ਼ ਹੈ ਕਿ ਸੱਚ ਹੱਕ ਤੇ ਬਾਣੀ ਤੇ ਬਾਣੇ ਦੇ ਧਾਰਨੀ ਬਣੋ, ਜੋ ਇਸ ਧਰਮ ਦਾ ਹੈ ਤੇ ਜੋ ਦੂਸਰੇ ਧਰਮਾਂ ਦੇ ਆਪਣੇ ਧਰਮ ਦੇ ਵਿੱਚ ਸੱਚ ਹੱਕ ਤੇ ਰਹੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਗੁਰੂ ਕਿਰਪਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।